ਤੁਸੀਂ ਦੇਖ ਰਹੇ ਹੋ ਜੀ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਅਸੀਂ ਹਮੇਸ਼ਾ ਤੁਹਾਨੂੰ ਸੱਚ ਦਿਖਾਉਣ ਦੀ ਹੀ ਕੋਸ਼ਿਸ਼ ਕਰਦੇ ਹਾਂ। ਅੱਜ ਜਿਹੜੀ ਖਬਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਅਮਲੋਹ ਦੇ ਪਿੰਡ ਕਪੂਰਗੜ੍ਹ ਦੀ ਹੈ, ਜਿੱਥੋਂ ਦੇ ਇੱਕ ਸੈਂਟਰ ਹੈਡ ਟੀਚਰ ਵੱਲੋਂ ਆਪਣੇ ਉੱਚ ਅਧਿਕਾਰੀਆਂ ਤੇ ਮੈਡੀਕਲ ਛੁੱਟੀ ਹੋਣ ਦੇ ਬਾਵਜੂਦ ਵੀ ਗੈਰ ਹਾਜ਼ਰ ਕਰਨ ਤੇ ਤੰਗ ਪ੍ਰੇਸ਼ਾਨ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਸੈਂਟਰ ਹੈਡ ਟੀਚਰ ਅਨਿਲ ਬਾਂਸਲ ਨੇ ਕਿਹਾ ਕਿ ਉਹ ਕਰੀਬ 5 ਸਾਲਾਂ ਤੋਂ ਇਸ ਸਕੂਲ ਵਿੱਚ ਬਤੌਰ ਟੀਚਰ ਸੇਵਾ ਨਿਭਾ ਰਹੇ ਹਨ ਤੇ ਪਿਛਲੇ ਲੰਮੇ ਸਮੇਂ ਤੋਂ ਉੱਚ ਅਧਿਕਾਰੀਆਂ ਵੱਲੋਂ ਕਾਫੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਨਾਂ ਪੰਜਾਬ ਦੇ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ ਤੋਂ ਆਪਣੇ ਦੋਵੇਂ ਉੱਚ ਅਧਿਕਾਰੀਆਂ ਤੇ ਜਾਂਚ ਕਰਕੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਉਧਰ ਜਦੋਂ ਇਸ ਮਾਮਲੇ ਸੰਬੰਧੀ ਉੱਚ ਅਧਿਕਾਰੀਆਂ ਦਾ ਪੱਖ ਜਾਣਿਆ ਗਿਆ ਤਾਂ ਉਹਨਾਂ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਝੂਠੇ ਤੇ ਬੇਬੁਨਿਆਦ ਦੱਸਿਆ। ਆਓ ਦੇਖਦੇ ਹਾਂ ਪੂਰੀ ਖਬਰ। ਫਤਿਹਗੜ੍ਹ ਸਾਹਿਬ ਤੋਂ ਰਣਜੀਤ ਸਿੰਘ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਤਰ੍ਹਾਂ ਦੀ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਅਨਿਲ ਬੰਸਲ ਹੈ ਜੀ।
ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਹੈ ਇਹ ਕਰਨ ਦਾ, ਕੀ ਸਮੱਸਿਆ ਹੈ?
ਸਮੱਸਿਆ ਹੈ ਜੀ, ਮੈਂ ਸੈਂਟਰ ਹੈਡ ਟੀਚਰ ਲੱਗਿਆ ਹੋਇਆ ਕਪੂਰਗੜ੍ਹ 2019 ਤੋਂ, ਸਤੰਬਰ 2019 ਤੋਂ ਹੁਣ ਤੱਕ ਕੰਮ ਕਰਦਾ ਆ ਰਿਹਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ, ਅਤੇ ਬਲਾਕ ਮੈਨੂੰ ਅਮਲੋਹ ਪੈਂਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਸਾਡੇ ਇੱਥੇ BPO ਸਾਹਿਬ ਨੇ ਅਛਰਪਾਲ ਸ਼ਰਮਾ ਜੀ, ਉਹ ਮੈਨੂੰ ਪਿਛਲੇ ਕਾਫੀ ਸਮੇਂ ਤੋਂ, ਪਿਛਲੇ ਲੰਬੇ ਨੀਅਰ ਅਬਾਊਟ 2 ਤੋਂ 2.5 ਸਾਲ ਪਹਿਲਾਂ ਤੋਂ ਮੈਨੂੰ ਪਰੇਸ਼ਾਨ ਕਰਦੇ ਆ ਰਹੇ ਨੇ। ਪਰੇਸ਼ਾਨ ਕੀ ਵੀ ਮੈਨੂੰ ਨੀਚਾ ਦਿਖਾਉਂਦੇ ਨੇ, ਕਦੇ ਮੇਰੇ 'ਤੇ ਕੋਈ ਐਲੀਗੇਸ਼ਨ ਲਾਤਾ, ਕਦੇ ਕੁਛ ਕਰਤਾ, ਕਦੇ ਮੈਨੂੰ ਕੋਈ ਨੋਟਿਸ ਕੱਢਤਾ, ਕਦੇ ਮਤਲਬ ਮੈਨੂੰ ਉਹਨਾਂ ਕਸਰ ਨਹੀਂ ਛੱਡਦੇ ਜਿੱਥੇ ਮੈਨੂੰ ਨੀਚਾ ਕਰਨ ਦੀ। ਮੇਰੇ ਜਿਹੜੇ ਜੂਨੀਅਰ ਟੀਚਰ ਭਾਈ ਨੇ, ਉਹਨਾਂ ਦੇ ਵਿੱਚ ਨੀਚਾ ਕਰਨਾ, ਕਦੇ ਕੋਈ ਮੀਟਿੰਗ ਕਰ ਲਈ, ਉੱਥੇ ਮੈਨੂੰ ਨੀਚਾ ਦਿਖਾਉਣਾ ਜੂਨੀਅਰ ਉਹਨਾਂ ਦੇ ਸਾਹਮਣੇ। ਮਤਲਬ ਇੱਦਾਂ ਦਾ ਕਿ ਇਹ ਬਣਾਉਂਦੇ ਨੇ ਵੀ ਮੈਂ ਤਾਂ ਕੁਛ ਕਰਦਾ ਹੀ ਨਹੀਂ, ਵੀ ਸੈਂਟਰ ਕਪੂਰਗੜ੍ਹ ਆ ਜਿਹੜਾ 10 ਸਕੂਲ ਮੇਰੇ ਘੇਰੇ 'ਚ ਆਉਂਦੇ ਨੇ, ਉਹ ਤਾਂ ਇੱਦਾਂ ਹੀ ਚੱਲਦੇ ਨੇ ਵੀ CHT ਕੁਛ ਜਿਹੜਾ ਨਲਾਇਕ ਕਰਦਾ ਹੀ ਹੈ ਨਹੀਂ। ਹੁਣ ਮੈਂ ਲੇਟੈਸਟ, ਮੈਂ ਹੁਣ ਪਿਕਚਰ ਜਿਹੜੀ ਆਪਣੀ ਅੱਜ ਪ੍ਰੈਸ ਕਾਨਫਰੰਸ ਕਰ ਰਿਹਾ, ਇਹਨੂੰ ਮੈਂ ਜ਼ਿਆਦਾ ਲੰਬੀ ਨਹੀਂ ਕਰਨਾ ਚਾਹੁੰਦਾ। ਇਹਦੇ ਵਿੱਚ ਮੈਂ ਇੰਨਾ ਹੀ ਦੱਸਣਾ ਚਾਹੁੰਦਾ। ਬਾਕੀ ਮੈਂ ਦੇਖੋ CM ਸਾਹਿਬ ਨੂੰ, ਸਾਡੇ ਪੰਜਾਬ ਦੇ ਮਾਣਯੋਗ CM ਸਾਹਿਬ ਜੀ ਨੂੰ ਈਮੇਲ ਕਰਤੀ, ਉਹਦੀ ਇਨਕੁਆਇਰੀ ਲੱਗੂਗੀ। ਇਨਕੁਆਇਰੀ ਦੇ ਵਿੱਚ ਮੈਂ ਜਿਹੜਾ ਵੀ ਕੋਈ ਆਪਣਾ ਪੱਖ ਆ, ਬਿਆਨ ਆ, ਪੂਰਾ ਸਬੂਤਾਂ ਦੇ ਸਮੇਤ ਪੇਸ਼ ਹੋ ਕੇ ਦਊਂਗਾ ਜੀ, ਜੋ ਵੀ ਜੋ ਹੁਣ ਤੱਕ ਘਟਨਾਕ੍ਰਮ ਹੋਇਆ। ਮੈਂ ਹੁਣ ਤੱਕ ਇਹ ਚੁੱਪ ਰਿਹਾ ਵੀ ਕਿਉਂ ਆਪਾਂ ਵਾਧਾ ਬਣਾਉਣਾ, ਮੇਰੇ ਸੀਨੀਅਰ ਅਫਸਰ ਨੇ, ਕਿਉਂ ਕਾਹਦੇ ਪਿੱਛੇ ਕਰਨਾ, ਡਰ ਕੇ ਮੈਂ ਕੰਮ ਕਰਦਾ ਰਿਹਾ। ਪਰ ਹੁਣ ਹੱਦ ਹੀ ਜਦੋਂ ਹੋ ਗਈ, ਪਿੱਛੇ ਮੈਂ 17 ਜਨਵਰੀ ਨੂੰ, 17 ਜਨਵਰੀ 2025 ਤੋਂ ਲੈ ਕੇ ਜੀ 26 ਜਨਵਰੀ 2025 ਤੱਕ ਮੈਡੀਕਲ ਛੁੱਟੀ ਲਈ ਸੀ।
ਮੈਂ ਸਕੂਟਰੀ ਸਲਿੱਪ ਹੋਣ ਕਾਰਨ ਡਿੱਗ ਪਿਆ, ਮੇਰੇ ਪੈਰ ਤੇ ਸੱਟ ਲੱਗ ਗਈ, ਸਵੈਲਿੰਗ ਵਗੈਰਾ ਆ ਗਈ ਸੀ ਤੇ ਡਾਕਟਰ ਸਾਹਿਬ ਨੇ 10 ਦਿਨ ਦਾ ਰੈਸਟ ਕਰਨ ਲਈ ਮੈਨੂੰ ਜਿਹੜਾ ਹੈਗਾ ਲਿਖਿਆ ਸੀਗਾ ਵੀ ਰੈਸਟ ਕਰੋ। ਮੈਂ ਆਪਣੀ ਛੁੱਟੀ ਇਹਨਾਂ ਨੂੰ ਇਤਲਾਹ ਕਰਤੀ ਸੀ, ਦੇ ਦਿੱਤੀ 17 ਤਰੀਕ ਨੂੰ ਦੁਪਹਿਰ ਤੋਂ ਪਹਿਲਾਂ, 17 ਜਨਵਰੀ ਨੂੰ। ਪਰ ਮੈਨੂੰ ਡੀਓ ਸਾਹਿਬ ਸਕੂਲ ਦੇ ਵਿੱਚ ਆਏ ਤੇ ਮੈਨੂੰ ਮੇਰੇ ਜਿਹੜਾ ਹਾਜ਼ਰੀ ਰਜਿਸਟਰ ਹੁੰਦਾ ਉਹਦੇ ਤੇ ਐਬਸੈਂਟ ਲਈ। ਸਕੂਲ ਦੇ ਵਿੱਚ ਮੇਰੇ ਟੀਚਰ ਨੇ, ਜੂਨੀਅਰ ਟੀਚਰ ਨੇ, ਉਹਨਾਂ ਨੂੰ ਮੇਰਾ ਕੀ ਦੱਸਣ ਦਾ ਕੋਈ ਮਤਲਬ ਨਹੀਂ, ਮੈਂ ਕਿੱਥੇ ਹੈਗਾ, ਕਿੱਥੇ ਨਾ ਹੈਗਾ, ਕਦੋਂ ਆਉਣਾ, ਕਦੋਂ ਨਹੀਂ ਆਉਣਾ। ਨਾ ਮੈਨੂੰ ਕਿਸੇ ਮੇਰੇ ਡੀਓ ਸਾਹਿਬ ਨੇ, ਨਾ ਮੈਨੂੰ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਅਕਸ਼ਰਪਾਲ ਸ਼ਰਮਾ, ਨਾ ਸ਼ਮਸ਼ੇਰ ਸਿੰਘ ਡੀਓ ਨੇ ਮੈਨੂੰ ਫੋਨ ਕਰਕੇ ਪੁੱਛਿਆ ਨਹੀਂ, ਮੇਰੇ ਨਾਲ ਕੋਈ ਸੰਪਰਕ ਬਣਾਉਣ ਦੀ ਕੋਸ਼ਿਸ਼ ਨਹੀਂ ਕਰੀ ਵੀ ਤੁਸੀਂ ਕਿੱਥੇ ਹੋ, ਜਾਂ ਆਖਰ ਨੂੰ ਕੋਈ 10 ਵਜੇ ਆਏ ਹੋਣਗੇ, 9 ਵਜੇ ਆਏ ਹੋਣਗੇ, 12 ਵਜੇ, 2 ਵਜੇ, 3 ਵਜੇ, ਜਿੰਨੇ ਵਜੇ ਵੀ ਡੀਓ ਸਾਹਿਬ ਕੋਈ ਸਕੂਲ 'ਚ ਆਏ ਨੇ, ਤਾਂ ਜੇ ਮੇਰਾ ਰਜਿਸਟਰ ਖਾਲੀ ਵੀ ਸੀ ਤਾਂ ਮੈਨੂੰ ਪੁੱਛ ਸੰਪਰਕ ਤਾਂ ਬਣਾ ਸਕਦਾ ਬੰਦਾ ਇਨਸਾਨ ਵੀ ਕਿੱਥੇ ਆ ਭਾਈ ਤੂੰ, ਤੇਰਾ ਰਜਿਸਟਰ 'ਤੇ ਤੇਰੀ ਹਾਜ਼ਰੀ ਨਹੀਂ ਲੱਗੀ, ਜਾਂ ਤੂੰ ਕਿੱਥੇ ਹੈ ਕਿੱਥੇ ਨਾ ਹੈ। ਜਾਂ ਉਹ ਬੀਪੀਓ ਨੂੰ ਪੁੱਛਦੇ, ਬੀਪੀਓ ਸਾਹਿਬ ਮੈਨੂੰ ਪੁੱਛਦੇ ਵੀ ਕਿੱਥੇ ਆ ਤੂੰ। ਮੈਨੂੰ ਇਹਨਾਂ ਨੇ ਕੁਛ ਨਹੀਂ ਪੁੱਛਿਆ, ਮੈਨੂੰ ਐਬਸੈਂਟ ਕਰ ਦਿੱਤਾ, ਜਦ ਕਿ ਮੈਂ ਮੈਡੀਕਲ ਛੁੱਟੀ 'ਤੇ ਸੀ। ਮੈਨੇ ਜਿਹੜਾ ਸਾਡਾ WhatsApp group ਹੈ, ਦਫ਼ਤਰੀ ਗਰੁੱਪ ਹੈ ਮਨਜ਼ੂਰ ਸ਼ੁਦਾ ਵਿਭਾਗ ਵੱਲੋਂ, ਉਹਦੇ ਵਿੱਚ ਮੈਂ ਪਾਇਆ ਹੋਇਆ ਸੀਗਾ ਵੀ ਮੈਂ ਮੈਡੀਕਲ ਛੁੱਟੀ 'ਤੇ ਹਾਂ, ਡਾਕਟਰੀ ਸਰਟੀਫਿਕੇਟ ਆ ਜਿਹੜਾ ਉਹ ਵੀ ਮੇਰੇ ਫੈਮਿਲੀ ਨੇ ਪਾਤਾ ਸੀਗਾ ਤੇ ਮੈਂ 26 ਨੂੰ ਤੱਕ, 26 ਜਨਵਰੀ ਤੱਕ ਛੁੱਟੀ 'ਤੇ ਸੀ, 27 ਨੂੰ ਮੈਂ ਜਿਹੜਾ ਹੈਗਾ ਅੱਜ ਆਪਣਾ ਜੁਆਇਨ ਕਰ ਲਿਆ। ਇਹ ਮੈਨੂੰ ਛੁੱਟੀ ਹੋਣ ਦੇ ਬਾਵਜੂਦ ਵੀ ਮੈਨੂੰ ਜਿਹੜੇ ਬੀਪੀਓ ਤੇ ਡੀਓ ਅਛਰਪਾਲ ਸ਼ਰਮਾ ਬੀਪੀਓ ਅਮਲੋਹ ਤੇ ਸ਼ਮਸ਼ੇਰ ਸਿੰਘ ਡੀਓ ਪ੍ਰਾਇਮਰੀ ਐਲੀਮੈਂਟਰੀ ਫਤਿਹਗੜ੍ਹ ਸਾਹਿਬ, ਇਹ ਦੋਹੇ ਮਿੱਤਰ ਨੇ ਜੀ। ਪਹਿਲੀ ਗੱਲ ਤਾਂ ਤੁਹਾਨੂੰ ਮੈਂ ਇਹ ਦੱਸਦਾ, ਇਹ ਪੁਰਾਣੇ ਦੋਹੇ ਮਿੱਤਰ ਨੇ, ਇਹ ਦੋਹੇ ਮਿਲੀ ਭੁਗਤ ਨਾਲ ਕੰਮ ਕਰਦੇ ਨੇ। ਜ਼ਿਲ੍ਹੇ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਇਹਦੀ ਪੜਤਾਲ ਕਰਵਾ ਲਓ ਵੀ ਇਹ ਦੋਹਾਂ ਨੇ ਪੁਰਾਣੇ ਵੀ ਕਿਤੇ ਕੰਮ ਕੁੰਮ ਕਰਿਆ ਹੋਇਆ, ਦੋਹੇ ਪੁਰਾਣੇ ਮਿੱਤਰ ਨੇ। ਇਹ ਬੀਪੀਓ ਪਹਿਲਾਂ 2020 ਦਾ ਫਰਵਰੀ ਦਾ ਉਰੇ ਕੰਮ ਕਰ ਰਹੇ ਨੇ ਜੀ ਅਮਲੋਹ। ਜਿਹੜੇ ਸਾਡਾ ਸ਼ਮਸ਼ੇਰ ਸਿੰਘ ਹੈ, 5-4 ਮਹੀਨੇ 6 ਮਹੀਨੇ ਪਹਿਲਾਂ ਉਰੇ ਡੀਓ ਲੱਗੇ ਨੇ ਆ ਕੇ। ਇਹਦਾ ਉਦੋਂ ਵੀ ਕਹਿਣ ਲੱਗਾ ਸੀ ਵੀ ਡੀਓ ਮੇਰਾ ਹੁਣ ਆ ਗਿਆ, ਮੇਰੇ ਸਾਡੇ ਨਾਲ ਦਾ ਪਰਿਵਾਰਕ ਰਿਲੇਸ਼ਨ ਨੇ, ਸਾਡੇ ਨਾਲ ਤਾਂ ਇਹਦੀ ਬਣਦੀ ਬਹੁਤ ਆ, ਇੱਦਾਂ ਜੀ ਉੱਦਾਂ ਹੀ ਮੈਨੂੰ ਇਹ ਸੁਣਾਈਆਂ ਪਹਿਲਾਂ ਹੀ ਬਹੁਤ ਕਰਦੇ ਸੀ। ਇਹ ਬੀਪੀਓ ਸਾਹਿਬ ਦੇ ਨਾ ਇਹ 2 ਸਾਲ ਤੋਂ, ਪਿਛਲੇ 2-2.5 ਸਾਲ ਤੋਂ ਮੇਰੇ ਨਾਲ ਇਹ ਕੁਛ ਨਾ ਕੁਛ ਕਰਦੇ ਆ ਰਹੇ ਨੇ ਵੀ ਕਿਸੇ ਨਾ ਕਿਸੇ ਤਰ੍ਹਾਂ ਜਾਲ 'ਚ ਫਸਾਈਏ। ਉਹ ਮੈਂ ਜ਼ਿਆਦਾ ਨਹੀਂ ਅੱਜ ਬੋਲੂੰਗਾ, ਮੇਰੀ ਆਪਣੀ ਤਬੀਅਤ ਠੀਕ ਨਹੀਂ। ਤੇ ਮੈਂ ਜਿਹੜਾ ਮੇਨ ਤੁਹਾਨੂੰ ਲੇਟੈਸਟ ਇਹਨਾਂ ਨੇ ਮੇਰੇ ਨਾਲ ਕੀਤਾ, ਛੁੱਟੀ ਹੋਣ ਦੇ ਬਾਵਜੂਦ ਮੈਨੂੰ ਬਿਨਾਂ ਮੇਰੇ ਨਾਲ ਸੰਪਰਕ ਬਣਾਏ ਮੈਨੂੰ ਐਬਸੈਂਟ ਪਾਇਆ। ਉਹ ਤੋਂ ਬਾਅਦ ਮੈਨੂੰ ਨੋਟਿਸ ਵੀ ਕੱਢਦੇ ਰਹੇ ਨੇ, ਕਾਰਨ ਦੱਸੋ ਨੋਟਿਸ ਕੱਢਦੇ ਰਹੇ ਨੇ। ਕੱਲ੍ਹ ਮੈਂ ਜੁਆਇਨ ਕਰਿਆ, ਸੋਰੀ ਅੱਜ ਮੈਂ ਸਵੇਰੇ ਜੁਆਇਨ ਕਰਿਆ, ਤਾਂ ਅੱਜ ਵੀ ਮੈਨੂੰ ਇਹ ਨੋਟਿਸ ਕੱਢਦੇ ਰਹੇ ਨੇ, ਕਦੇ ਤੂੰ ਆਗਿਆ ਨਹੀਂ ਲਈ ਜਾਂ ਇੱਦਾਂ ਨਹੀਂ ਕਰਿਆ, ਉਹ ਨਹੀਂ ਕਰਿਆ। ਮੈਨੂੰ ਇਹ ਜਾਣ ਬੁੱਝ ਕੇ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਨੇ ਸਰ। ਔਰ ਮੈਂ ਬੀਪੀਓ ਸਾਹਿਬ ਨੂੰ ਕਿਹਾ ਵੀ ਆ, ਡੀਓ ਸਾਹਿਬ ਨੂੰ ਵੀ ਕਿਹਾ ਵੀ ਮੈਂ ਦਿਮਾਗ ਦੀ ਮੇਰੀ ਮੈਡੀਸਨ ਚੱਲਦੀ ਹੈ, ਬੀਪੀਓ ਨੇ ਮੈਨੂੰ ਸਾਲ ਡੇਢ ਸਾਲ ਤੋਂ ਮੈਂ ਦਵਾਈ ਖਾ ਰਿਹਾ ਪਿਛਲੇ ਸਾਲ ਸਵਾ ਸਾਲ ਤੋਂ ਦਿਮਾਗ ਦੀ। ਮੇਰੇ ਦਿਮਾਗ ਦੇ ਵਿੱਚ ਬਹੁਤ ਜ਼ਿਆਦਾ, ਮੈਨੂੰ ਹਾਰਟ ਦੀ, ਹੁਣ ਤਾਂ ਮੈਨੂੰ ਹਾਰਟ ਦੀ ਵੀ ਦਿੱਕਤ ਆਉਣ ਲੱਗ ਗਈ ਹੈ। ਤੁਸੀਂ ਮੇਰਾ ਮੈਡੀਕਲ ਚੈੱਕਅਪ ਕਰਵਾਉਣ, ਇਹੀ ਮੇਰਾ ਮੈਡੀਕਲ ਚੈੱਕਅਪ ਕਰਵਾ ਲੈਣ, ਮੇਰੇ ਹਾਰਟ ਦੇ ਵਿੱਚ ਵੀ ਦਿੱਕਤ ਆਉਣ ਲੱਗ ਗਈ। ਮੈਨੂੰ ਜੇ ਫੋਨ ਵੀ ਆਉਂਦਾ BPO ਸਾਹਿਬ ਦਾ ਤਾਂ ਮੈਨੂੰ ਪਹਿਲਾਂ ਹੀ ਮੇਰੀ ਧੜਕਣ ਵੱਧ ਜਾਂਦੀ ਹੈ ਵੀ ਪਤਾ ਨਹੀਂ ਮੈਨੂੰ ਕੀ ਕਹਿਣਗੇ, ਕੀ ਨਾ ਕਹਿਣਗੇ। ਜੇ ਕੋਈ ਈਵਨ ਕਿ ਜੇ ਕੋਈ ਮੇਰੇ ਨੰਬਰ ਤੇ BPO ਦਫ਼ਤਰੋਂ WhatsApp ਤੇ ਕੋਈ ਲੈਟਰ ਵੀ ਆਉਂਦਾ ਤਾਂ ਮੇਰਾ ਹਾਰਟ ਇੱਕਦਮ, ਮੇਰੀ ਧੜਕਣ ਆ ਜਿਹੜੀ ਵੱਧ ਜਾਂਦੀ ਹੈ ਵੀ ਮੇਰੇ ਖਿਲਾਫ ਤਾਂ ਨਹੀਂ ਕੋਈ ਲੈਟਰ ਕੱਢਤਾ। ਮੈਨੂੰ ਹੁਣ ਵੀ ਪੂਰਾ ਡਰ ਆ ਵੀ ਇਹ ਮੇਰਾ ਸਰਵਿਸ ਦਾ ਨੁਕਸਾਨ ਕਰਨਗੇ, ਕਿਉਂਕਿ ਦੋਹੇ ਮੇਰੇ ਸੀਨੀਅਰ ਅਫਸਰ ਨੇ ਇਹ। ਦੋਹੇ ਮੇਰੇ ਸੀਨੀਅਰ ਅਫਸਰ ਹੋਣ ਦੇ ਬਾਵਜੂਦ ਅੱਜ ਮੈਨੂੰ ਮਜਬੂਰਨ ਜਿਹੜੀ ਇਹ ਪ੍ਰੈਸ ਕਾਨਫਰੰਸ ਕਰਨੀ ਪਈ ਹੈ। ਮੈਂ ਸਾਡੇ CM ਸਾਹਿਬ ਬਹੁਤ ਸਮਝਦਾਰ, ਬਹੁਤ ਖਿਲੇ ਹੋਏ ਬੰਦੇ ਨੇ ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਸਰ ਵੀ ਇਹਦੀ ਪੂਰੀ ਬਰੀਕੀ ਨਾਲ ਪੜਤਾਲ ਕਰਵਾ ਕੇ ਜ਼ਿਲ੍ਹੇ ਤੋਂ, ਇੰਨੀ ਕੁ ਮੇਰੀ ਰਿਕੁਐਸਟ ਹੈ ਵੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਬਾਹਰ ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਜ਼ਿਲ੍ਹੇ ਦੇ ਯੋਗ ਅਫਸਰ ਤੋਂ ਇਹ ਜਿਹੜੀ ਪੜਤਾਲ ਕਰਵਾਈ ਜਾਵੇ। ਜਿਹੜਾ ਕੁਛ ਹੈ ਸੱਚ ਹੈ ਸਾਹਮਣੇ ਆ ਜੂ, ਉਹਦੇ 'ਚ ਮੈਂ ਸਬੂਤਾਂ ਦੇ ਸਮੇਤ ਇਹਨਾਂ ਦਾ ਸਾਰਾ ਕੁਝ ਦੱਸੂੰਗਾ ਜੀ। ਤੇ ਮੈਨੂੰ ਜੇ ਮੇਰੇ ਭਵਿੱਖ ਦੇ ਵਿੱਚ ਇੱਕ ਤਾਂ ਗੱਲ ਹੁੰਦੀ ਹੈ ਵੀ ਕਹਿ ਤਾ ਮੇਰੇ ਤੋਂ ਹੀ ਦੋਸ਼ ਲਾਤਾ, ਮੇਰਾ ਮੈਡੀਕਲ ਕਰਵਾਓ, ਮੇਰਾ ਮੈਡੀਕਲ ਕਰਵਾਓ, ਤੁਹਾਨੂੰ ਪਤਾ ਲੱਗ ਜਾਣਾ ਵੀ ਮੈਂ ਕਿੰਨਾ ਬੇਚੈਨ ਰਹਿਣਾ, ਕਿੰਨਾ ਮੈਂ ਤਕਲੀਫ 'ਚ ਹਾਂ। ਸਿਰਫ ਇਹ ਦੋ ਅਫਸਰਾਂ, ਸ਼ਮਸ਼ੇਰ ਸਿੰਘ DO primary Fatehgarh Sahib ਤੇ ਜਿਹੜਾ ਅਛਰਪਾਲ ਸ਼ਰਮਾ BPO Amloh, ਇਹਦੇ ਕਾਰਨ ਮੈਨੂੰ ਕੁਝ ਵੀ ਹੋ ਜਾਂਦਾ, ਕਿਸੇ ਵੀ ਤਰ੍ਹਾਂ ਦਾ ਮੈਨੂੰ ਕੋਈ ਸਰੀਰਕ ਜਾਂ ਪੱਖੋਂ, ਕੋਈ ਇੱਕ ਪੱਖੋਂ ਮੈਨੂੰ ਕੁਝ ਹੋ ਜਾਂਦਾ, ਤਾਂ ਮੈਂ ਆਪਣੇ ਪਰਿਵਾਰ ਨੂੰ ਵੀ ਕਹਿ ਰਿਹਾ, ਤਾਂ ਮੈਂ ਇਹ ਪ੍ਰੈਸ ਕਾਨਫਰੰਸ ਰਾਹੀਂ ਸਭ ਨੂੰ ਕਹਿ ਰਿਹਾ ਵੀ ਇਹ ਦੋ ਅਫਸਰ ਜ਼ਿੰਮੇਵਾਰ ਹੋਣਗੇ, ਮੈਨੂੰ ਕੁਝ ਵੀ ਹੋ ਗਿਆ ਜੀ ਮੇਰੀ, ਕਿਉਂਕਿ ਮੈਂ ਇਨਸਲਟ ਇਹਨਾਂ ਨੇ ਇੰਨੀ ਕਰਤੀ। ਮੈਂ CM ਸਾਹਿਬ ਨੂੰ ਰਿਕੁਐਸਟ ਕਰਦਾ ਵੀ ਮੇਰੇ ਜਿੱਥੇ ਮੇਰੀ ਡਿਊਟੀ ਹੈ ਜੀ, ਮੈਨੂੰ 5 ਸਾਲ ਹੋ ਗਏ ਇੱਥੇ, ਮੈਂ ਦੂਜੇ ਜ਼ਿਲ੍ਹੇ 'ਚੋਂ ਆ ਕੇ ਕੰਮ ਕਰਦਾ। ਮੇਰੇ ਪਿੰਡ ਦੇ ਵਿੱਚ ਆ ਕੇ 10 ਪਿੰਡਾਂ 'ਚ ਆ ਕੇ ਆਲੇ ਦੁਆਲੇ ਦਿਆਂ ਨੂੰ ਪੁੱਛੋ ਵੀ ਮੈਂ ਕਿੰਨਾ ਕੁ ਕੰਮਾ ਬੰਦਾ ਹੈਗਾ, ਕਿੰਨਾ ਕੁ ਮੈਂ ਬੇਕਾਰ ਬੰਦਾ, ਕਿੰਨਾ ਕੁ ਮੈਂ ਨਹੀਂ ਕੰਮ ਕਰਦਾ, ਕਿੰਨਾ ਕੁ ਮੈਂ ਕਰਦਾ। ਵੀ ਮੈਂ ਇੰਨਾ ਆਪਣੇ ਬੱਚਿਆਂ 'ਚ ਮੈਂ ਇੰਨੀ ਆਪਣੀ ਬੇਇੱਜ਼ਤੀ ਮਹਿਸੂਸ ਕਰਦਾ। ਵੈਸੇ ਤਾਂ ਮੈਨੂੰ ਪਿਛਲੇ 2 ਸਾਲ ਹੋ ਗਏ ਕਿ ਕੁਝ 2.5 ਸਾਲ ਕਰ ਸੁਣਦੇ ਨੂੰ, ਪਰ ਹੁਣ ਦਾ ਤੋਂ ਕਿਉਂਕਿ ਮੇਰਾ ਸਰੀਰ ਵੀ ਮੈਨੂੰ ਜਵਾਬ ਦੇਣ ਲੱਗ ਗਿਆ। ਹੁਣ ਵੀ ਮੈਂ ਬੋਲ ਰਿਹਾ, ਮੇਰੀ ਧੜਕਣ ਆ ਜਿਹੜੀ ਡਰ ਦੇ ਕਾਰਨ ਇੰਨੀ ਵੱਧ ਰਹੀ ਆ ਵੀ ਮੈਂ ਕੁਝ ਦੱਸ ਨਹੀਂ ਸਕਦਾ। ਤਾਂ ਮੇਰੀ ਹੱਥ ਜੋੜ ਕਰ ਬੇਨਤੀ ਹੈ ਸਾਡੇ ਸਿੱਖਿਆ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਦੋਨੋਂ ਅਫਸਰਾਂ ਨੂੰ ਪੜਤਾਲ ਕਰਕੇ ਇਹਨਾਂ ਦਾ ਸ਼ਿਕੰਜਾ ਚੰਗੀ ਤਰ੍ਹਾਂ ਕੱਸਿਆ ਜਾਵੇ।
DO ਸਾਹਿਬ ਸ਼ਮਸ਼ੇਰ ਸਿੰਘ ਜੀ ਗੱਲ ਕਰ ਰਹੇ ਹੋ ਜੀ?
ਜੀ ਸਰ।
ਸਰ, ਰਣਜੀਤ ਸਿੰਘ ਗੱਲ ਕਰ ਰਿਹਾ ਜੀ, AMBEDKAR MISSION NEWS CHANNEL ਤੋਂ ਬਿਊਰੋ ਚੀਫ।
ਹਾਂਜੀ ਹਾਂਜੀ।
ਸਰ, ਇੱਕ ਪ੍ਰੈਸ ਕਾਨਫਰੰਸ ਕਰੀ ਸੀ ਅਨਿਲ ਬਾਂਸਲ ਜੀ ਨੇ, ਕਪੂਰਗੜ੍ਹ ਹੈਡ ਟੀਚਰ ਜੀ।
ਜੀ ਸਰ।
ਉਹ ਉਹਨਾਂ ਨੇ ਨਾ ਤੁਹਾਡੇ ਔਰ BPO ਸਾਹਿਬ ਅਛਰਪਾਲ ਸ਼ਰਮਾ ਤੇ ਤੰਗ ਪਰੇਸ਼ਾਨ ਕਰਨ ਦੇ ਦੋਸ਼ ਲਗਾਏ ਨੇ ਜੀ।
ਠੀਕ ਹੈ ਜੀ।
ਹਾਂਜੀ, ਉਹਦੇ 'ਚ ਹੀ ਤੁਹਾਡਾ ਪੱਖ ਜਾਣਨਾ ਸੀਗਾ ਸਰ।
ਸਰ, ਬਿਲਕੁਲ ਝੂਠੀ ਗੱਲ ਹੈਗੀ ਆ ਉਹ।
ਸਰ, ਤੁਸੀਂ ਕੈਮਰੇ ਦੀ ਦੱਸ ਦੋਗੇ ਜਾਂ ਅਸੀਂ ਫੋਨ 'ਤੇ ਹੀ ਦੱਸ ਦੋ?
ਨਹੀਂ ਸਰ, ਤੁਸੀਂ ਮੇਰਾ ਵਰਜਨ ਲਾ ਲਓ।
ਹਾਂਜੀ, ਇਹੀ ਵਰਜਨ ਲਾ ਲਈ ਜੀ ਤੁਹਾਡਾ?
ਹਾਂ, ਵਰਜਨ ਲਾ ਲਓ, ਕੋਈ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ, ਦੱਸ ਦਿਓ ਜੀ।
ਹਾਂ, ਸਕੂਲ ਜਦੋਂ ਕੋਈ ਬੰਦਾ ਛੁੱਟੀ ਲੈਂਦਾ ਤਾਂ ਉਹਨੂੰ ਅਗਾਊਂ ਪ੍ਰਵਾਨਗੀ ਦੇ ਨਾਲ ਛੁੱਟੀ ਜਿਹੜੀ ਹੈਗੀ ਆ ਉਹ ਦਿੱਤੀ ਜਾਂਦੀ ਹੈ।
ਹਾਂਜੀ।
ਜੇ ਕੋਈ ਹੁਣ ਬੰਦਾ ਫੜਿਆ ਗਿਆ ਸਕੂਲ ਦੇ ਵਿੱਚ ਐਬਸੈਂਟ,
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤਾਂ ਉਹ ਤੋਂ ਬਾਅਦ ਛੁੱਟੀ ਅਪਲਾਈ ਵੀ ਨਹੀਂ ਕਰਦਾ ਹੈਗਾ ਤੇ ਤੁਹਾਡੇ ਨਾਲ ਪ੍ਰੈਸ ਵਾਲਿਆਂ ਨਾਲ ਗੱਲ ਕਰਦਾ ਵੀ ਮੈਂ ਛੁੱਟੀ ਤੇ ਹਾਂ,
ਠੀਕ ਹੈ ਜੀ।
ਤਾਂ ਉਹ ਨਿਯਮਾਂ ਦੇ ਉਲਟ ਗੱਲ ਹੈਗੀ ਹੈ ਜੀ।
ਠੀਕ ਹੈ ਸਰ, ਉਹ ਜਿਹੜਾ ਤੰਗ ਪਰੇਸ਼ਾਨ ਕਰਨ ਦਾ ਕਹਿ ਰਹੇ ਨੇ ਜੀ ਵੀ ਮੈਨੂੰ DO ਸਾਹਿਬ ਔਰ BPO ਸਾਹਿਬ ਵੱਲੋਂ।
ਉਹ ਆਪਣੀ ਗੱਲ ਪ੍ਰੂਵ ਕਰ ਦੇਣ, ਕੋਈ ਗੱਲ ਨਹੀਂ ਹੈਗੀ। ਉਹਨਾਂ ਨੇ ਸ਼ਿਕਾਇਤ ਕੀਤੀ ਹੋਈ ਹੈਗੀ ਹੈ। ਜੇ ਤੁਹਾਡੇ ਕੋਲ ਸ਼ਿਕਾਇਤ ਹੈਗੀ ਹੈ ਮੈਨੂੰ ਭੇਜ ਦਿਓ, ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਹੈਗਾ।
ਠੀਕ ਹੈ ਜੀ। ਹਾਂਜੀ।
ਹਰ ਇੱਕ ਨੂੰ ਹੱਕ ਹੈਗਾ, ਜੇ ਕੋਈ ਉਹਨਾਂ ਨੂੰ ਲੱਗਦਾ ਹੈਗਾ ਤਾਂ ਉਹ ਗੱਲ ਜਿਹੜੀ ਹੈਗੀ ਹੈ ਜੇ ਸੱਚ ਹੈਗੀ ਆ ਉਹਨੂੰ ਪ੍ਰੂਵ ਕਰ ਸਕਦੇ ਹੈਗੇ ਆ ਤਾਂ ਉਹ ਕਰ ਦੇਣ।
ਤੇ
ਮੈਂ ਤਾਂ ਆਪਣੀ ਵਿਭਾਗੀ ਡਿਊਟੀ ਨਿਭਾ ਰਿਹਾ।
ਹਾਂ
ਮੇਰੇ ਅੰਦਰ 438 ਸਕੂਲ ਹੈ।
ਹਾਂ, ਠੀਕ ਹੈ ਜੀ।
ਹਰ ਇੱਕ ਸਕੂਲ ਦੇ ਵਿੱਚ ਕੰਮਕਾਰ ਜਿਹੜਾ ਹੈਗਾ, ਬੰਦਿਆਂ ਦੀ ਹਾਜ਼ਰੀ ਉਹ ਜਿਹੜੀ ਹੈਗੀ ਆ ਉਹ ਸਰਕਾਰ ਦੇ ਨਿਯਮਾਂ ਅਨੁਸਾਰ ਉਹਦੀ ਚੈਕਿੰਗ ਕੀਤੀ ਜਾਂਦੀ ਹੈ। ਤੇ ਕੁਦਰਤੀ ਉਸ ਦਿਨ ਇਹਨਾਂ ਦੇ ਸਕੂਲ ਦੇ ਵਿੱਚ ਵੀ ਮੈਂ ਗਿਆ ਸੀਗਾ ਲਗਭਗ 10:30 ਵਜੇ।
ਠੀਕ ਹੈ ਸਰ। ਠੀਕ ਹੈ ਜੀ।
ਹਾਂਜੀ, ਉਦੋਂ ਇਹ ਹਾਜ਼ਰ ਨਹੀਂ ਸੀਗੇ।
ਤੇ ਸਰ, ਉਹ ਕਹਿੰਦੇ ਨੇ ਇੱਕ ਉਹਨਾਂ ਨੇ ਹੋਰ ਦੋਸ਼ ਲਗਾਇਆ ਵੀ ਜੇਕਰ ਭਵਿੱਖ ਵਿੱਚ ਮੈਨੂੰ ਕੁਛ ਹੁੰਦਾ, ਉਹ ਕਹਿੰਦੇ ਵੀ ਮੈਨੂੰ ਕੋਈ ਵੀ ਮੇਰਾ ਨੁਕਸਾਨ ਹੁੰਦਾ ਤਾਂ ਉਹ ਜ਼ਿੰਮੇਵਾਰ ਤੁਹਾਨੂੰ ਠਹਿਰਾ ਰਹੇ ਨੇ ਜੀ। ਇਹਦੇ ਬਾਰੇ ਕੀ ਕਹਿਣਾ ਸਰ ਤੁਹਾਡਾ?
ਨਹੀਂ ਸਰ, ਮੈਂ ਇਹਦੇ ਬਾਰੇ ਕੀ ਕਹਿ ਸਕਦਾ, ਮੈਨੂੰ ਤਾਂ ਖੁਦ ਹੀ ਨਹੀਂ ਪਤਾ ਹੈਗਾ।
ਠੀਕ ਹੈ ਜੀ।
ਪਹਿਲਾਂ ਤੁਹਾਡੇ ਕੋਲ ਆ ਗਏ ਉਹ, ਮੇਰੇ ਕੋਲ ਤਾਂ ਕੋਈ ਗੱਲ ਹੀ ਨਹੀਂ ਉਹਨਾਂ ਨੇ ਕੀਤੀ, ਮੈਂ ਉਹਨਾਂ ਦਾ ਆਫੀਸਰ ਹਾਂ।
ਠੀਕ ਹੈ ਸਰ।
ਹਾਂਜੀ, ਮੇਰੇ ਧਿਆਨ ਚ ਲਿਆਉਣਾ।
ਚਲੋ ਹਾਂਜੀ, ਤੁਹਾਡੇ ਧਿਆਨ 'ਚ ਲਿਆਉਣਾ ਫਰਜ਼ ਹੈ ਸਾਡਾ। ਤੇ ਠੀਕ ਹੈ ਸਰ, thank you ਜੀ ਇਹ ਤੁਹਾਡਾ।
ਹਾਂਜੀ, ਨਹੀਂ ਸਰ, ਉਹ ਫਰਜ਼ ਤਾਂ ਚਲੋ thank you very much, ਤੁਸੀਂ ਤਾਂ ਸਾਡੇ ਪ੍ਰੈਸ ਵਾਲੇ ਸਾਥੀ ਹੋ, ਤੁਹਾਡਾ ਹਰ ਇੱਕ ਕਵਰੇਜ ਤੋਂ ਪ੍ਰਸ਼ਨ ਜਿਹੜਾ ਹੈਗਾ ਉਹ ਜਾਇਜ਼ ਹੈਗਾ, ਪਰ ਗੱਲ ਉਹਨਾਂ ਦੀ ਹੈਗੀ ਆ, ਉਹਨਾਂ ਨੇ ਮੇਰੇ ਧਿਆਨ 'ਚ ਤਾਂ ਕੋਈ ਗੱਲ ਲਿਆਂਦੀ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਚਲੋ ਠੀਕ ਹੈ ਸਰ, ਇਹ ਤੁਹਾਡਾ ਪੱਖ ਸੀਗਾ।
thank you sir.
Thank you ਜੀ।